ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ 'ਚ ਆਈਸੀਐਸ ਅਫਸਰ ਦਾ ਗੋਲੀ ਮਾਰ ਕੇ ਕਤਲ। ਸਾਬਕਾ AIG ਸਹੁਰੇ ਨੇ ਆਪਣੇ ਜਵਾਈ ਨੂੰ ਮਾਰੀ ਗੋਲੀ। ਪੁਰਾਣੇ ਝਗੜੇ ਦੇ ਨਿਪਟਾਰੇ ਲਈ ਕੋਰਟ ਆਈਆਂ ਸੀ ਦੋਵੇਂ ਧਿਰਾਂ। ਅੰਮ੍ਰਿਤਸਰ 'ਚ SGPC ਦਫ਼ਤਰ 'ਚ ਹੀ ਮੁਲਾਜ਼ਮ ਦਾ ਕਤਲ। ਸਾਥੀ ਮੁਲਾਜ਼ਮ ਨੇ ਸ਼੍ਰੀ ਸਾਹਿਬ ਨਾਲ ਕੀਤਾ ਵਾਰ। ਦੋਹਾਂ ਦਾ ਆਪਸ 'ਚ ਹੋਇਆ ਸੀ ਝਗੜਾ। ਅੰਮ੍ਰਿਤਸਰ 'ਚ ਮਹਿਲਾ SHO ਤੇ ਹਮਲਾ ਕਰਨ ਵਾਲਾ ਗ੍ਰਿਫਤਾਰ। ਆਰਮੀ ਦਾ ਜਵਾਨ ਹੈ ਮੁਲਜ਼ਮ ਸੁਖਜੀਤ ਸਿੰਘ। ਝਗੜੇ ਵਾਲੀ ਥਾਂ ਤੇ ਗਈ SHO Amanjot Kaur ਤੇ ਕੀਤਾ ਸੀ ਹਮਲਾ। ਸੀਐਮ ਭਗਵੰਤ ਮਾਨ ਨੂੰ ਪੈਰਿਸ ਜਾਣ ਦੀ ਨਹੀਂ ਮਿਲੀ ਇਜਾਜ਼ਤ। ਭਾਰਤੀ ਵਿਦੇਸ਼ ਮੰਤਰਾਲੇ ਨੇ ਨਹੀਂ ਦਿੱਤੀ ਕਲੀਅਰੈਂਸ। ਹਾਕੀ ਦਾ ਕੁਆਟਰ ਫਾਈਨਲ ਮੈਚ ਦੇਖਣ ਜਾਣਾ ਚਾਹੁੰਦੇ ਸੀ ਸੀਐਮ। ਮੁੱਖ ਮੰਤਰੀ ਨੇ ਭਾਰਤੀ ਹਾਕੀ ਕਪਤਾਨ ਹਰਮਨਪ੍ਰੀਤ ਨਾਲ ਫੋਨ ਤੇ ਕੀਤੀ ਗੱਲਬਾਤ। ਕਿਹਾ, ਮੈਂ ਤੁਹਾਡਾ ਮੈਚ ਵੇਖਣ ਆਉਣਾ ਸੀ, ਪਰ ਵਿਦੇਸ਼ ਮੰਤਰਾਲੇ ਤੋਂ ਨਹੀਂ ਮਿਲੀ ਮਨਜ਼ੂਰੀ। ਕੁਆਟਰ ਫਾਈਨਲ ਲਈ ਦਿੱਤੀਆਂ ਸ਼ੁਭਕਾਮਨਾਵਾਂ। ਬਠਿੰਡਾ 'ਚ ਕਿਸਾਨਾਂ ਨੇ JCB ਲਿਆ ਕੇ ਤੋੜਿਆ ਟੋਲ ਪਲਾਜ਼ਾ। ਬੰਦ ਪਏ ਟੋਲ ਕਰਕੇ ਵਾਪਰਦੇ ਸੀ ਹਾਦਸੇ। ਟੋਲ ਦੇ ਢਾਂਚੇ ਨੂੰ ਤੋੜ ਕੇ ਕਲੀਅਰ ਕੀਤੀ ਰੋਡ। ਰਾਮਪੁਰ ਕੁੱਲੂ ਚ NDRF ਵੱਲੋਂ ਰੈਸਕਿਊ ਆਪਰੇਸ਼ਨ ਜਾਰੀ। ਇੱਕ ਬੱਚੇ ਸਮੇਤ 6 ਲੋਕਾਂ ਨੂੰ ਕੀਤਾ ਗਿਆ ਰੈਸਕਿਊ। ਬੱਦਲ ਫਟਣ ਨਾਲ ਹੋਈ ਹੈ ਭਾਰੀ ਤਬਾਹੀ। ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਪ੍ਰਾਈਮ ਟਾਈਮ ਦੀ ਸ਼ੁਰੂਆਤ ਕਰਦੇ ਹਾਂ ਸੱਤ ਵਾਲੀਆਂ ਖਬਰਾਂ ਦੀ ਚੰਡੀਗੜ੍ਹ ਦੇ ਵਿੱਚ ਹੋਏ ਹਾਦਸੇ ਤੋਂ। ਚੰਡੀਗੜ੍ਹ ਦੇ ਵਿੱਚ ਅੱਜ ਜ਼ਿਲ੍ਹਾ ਅਦਾਲਤ ਦੇ ਵਿੱਚ ਇੱਕ ਕਤਲ ਹੋਇਆ। ਕਤਲ ਕੀਤਾ ਗਿਆ ਇੱਕ ਸਾਬਕਾ ਪੁਲਿਸ ਦੇ ਸੀਨੀਅਰ ਅਧਿਕਾਰੀ ਵੱਲੋਂ ਔਰ ਕਤਲ ਕੀਤਾ ਗਿਆ ਆਪਣੇ ਜਵਾਈ ਦਾ, ਜਿਸ ਦੇ ਨਾਲ ਇੱਕ ਮੈਟਰੀਮੋਨੀਅਲ ਡਿਸਪਿਊਟ ਚੱਲ ਰਿਹਾ ਸੀ ਤੇ ਉਸ ਡਿਸਪਿਊਟ ਨੂੰ ਜਦੋਂ ਸੁਲਝਾਉਣ ਦੀ ਕੋਸ਼ਿਸ਼ ਸੀ, ਉਸ ਮੌਕੇ ਤੇ ਸਾਬਕਾ AIG ਨੇ ਆਪਣੇ ਜਵਾਈ, ਜੋ ICAS ਅਫਸਰ ਸੀ ਖੇਤੀਬਾੜੀ ਮਹਿਕਮੇ ਦਾ, ਉਸ ਨੂੰ ਗੋਲੀ ਮਾਰ ਦਿੱਤੀ। ਸਾਬਕਾ AIG Malwinder Singh Sidhu ਦਾ ਆਪਣੇ ਜਵਾਈ ਹਰਪ੍ਰੀਤ ਸਿੰਘ ਦੇ ਨਾਲ ਮੈਰੀਟੋਰੀਅਲ ਡਿਸਪਿਊਟ ਸੀ, ਜਿਹੜਾ ਉਹਨਾਂ ਦੀ ਬੇਟੀ ਨੂੰ ਲੈ ਕੇ ਉਹ ਚੱਲ ਰਿਹਾ ਸੀ ਔਰ Chandigarh Court Complex ਦੇ ਵਿੱਚ ਮੀਡੀਏਸ਼ਨ ਸੈਂਟਰ ਦੇ ਵਿੱਚ ਅੱਜ ਦੋਵੇਂ ਧਿਰਾਂ ਇਸ ਝਗੜੇ ਦੇ ਨਿਪਟਾਰੇ ਦੇ ਲਈ ਆਈਆਂ ਹੋਈਆਂ ਸੀ। ਕਾਫੀ ਦੇਰ ਤੋਂ ਇਹ ਕਲੇਸ਼ ਚੱਲ ਰਹੀ ਸੀ। ਪਹਿਲਾਂ ਕਈ ਪਰਚੇ ਦਰਜ AIG ਤੇ ਹੋਏ ਸੀ ਔਰ AIG ਦਾ ਪਰਿਵਾਰ ਇਹ ਕਹਿ ਰਿਹਾ ਸੀ ਕਿ ਉਹਨਾਂ ਦੇ ਜਵਾਈ ਨੇ ਆਪਣੀ ਪਹੁੰਚ ਦੇ ਚੱਲਦੇ ਉਹਨਾਂ ਤੇ ਇਹ ਪਰਚੇ ਕਰਵਾਏ ਨੇ। ਇਸ ਚੀਜ਼ ਨੂੰ ਲੈ ਕੇ ਕਾਫੀ ਸਮੇਂ ਤੋਂ ਕਲੈਸ਼ ਚੱਲਦਾ ਆ ਰਿਹਾ ਸੀ। ਸੋ ਦੋਹਾਂ ਧਿਰਾਂ ਦੇ ਵਿੱਚ ਇਹ ਪਹਿਲਾਂ ਵੀ ਬਹਿਸਬਾਜ਼ੀ ਹੁੰਦੀ ਰਹੀ ਹੈ ਔਰ ਅੱਜ ਕੋਰਟ ਕੰਪਲੈਕਸ ਦੇ ਵਿੱਚ AIG Malwinder Singh ਸਿੱਧੂ ਨੇ ਆਪਣੇ ਜਵਾਈ ਨੂੰ ਕਿਹਾ ਕਿ ਉਹਨਾਂ ਨੇ ਬਾਹਰ ਵਾਸ਼ਰੂਮ ਜਾਣਾ ਹੈ ਤੇ ਉਹਨਾਂ ਨੂੰ ਵਾਸ਼ਰੂਮ ਦਾ ਰਸਤਾ ਦਿਖਾਵੇ, ਤੇ ਜਿਸ ਵੇਲੇ ਹਰਪ੍ਰੀਤ ਉੱਠ ਕੇ ਮੀਡੀਏਸ਼ਨ ਸੈਂਟਰ ਤੋਂ ਬਾਹਰ ਆਇਆ ਤਾਂ ਉਹਨਾਂ ਨੇ ਦਰਵਾਜ਼ੇ ਤੋਂ ਬਾਹਰ ਆਉਂਦੇ ਹੀ ਆਪਣੀ ਰਿਵਾਲਵਰ ਦੇ ਨਾਲ 4 ਗੋਲੀਆਂ ਚਲਾਈਆਂ, ਜਿਹਦੇ ਚੋਂ 2 ਗੋਲੀਆਂ ਹਰਪ੍ਰੀਤ ਸਿੰਘ ਨੂੰ ਲੱਗੀਆਂ। ਤੁਰੰਤ ਨੇੜੇ ਦੇ ਹਸਪਤਾਲ ਹਰਪ੍ਰੀਤ ਨੂੰ ਲਿਜਾਇਆ ਗਿਆ, ਪਰ ਹਰਪ੍ਰੀਤ ਦੀ ਮੌਤ ਹੋ ਗਈ। ਸੋ ਨਿਊਜ਼ 18 ਦੇ ਕੁਝ ਸਵਾਲ ਨੇ ਕਿ ਕੋਰਟ ਕੰਪਲੈਕਸ ਦੇ ਵਿੱਚ ਸੁਰੱਖਿਆ ਪ੍ਰਬੰਧਾਂ ਦੇ ਵਿੱਚ ਗਲਤੀ ਆਖਿਰ ਕਿਵੇਂ ਹੋਈ, ਕਿਵੇਂ ਇੱਕ ਸਾਬਕਾ ਇੱਕ ਰਿਟਾਇਰਡ ਅਧਿਕਾਰੀ ਉੱਥੇ ਪਿਸਟਲ ਲੈ ਕੇ ਚਲਾ ਗਿਆ, ਰਿਵਾਲਵਰ ਲੈ ਕੇ ਚਲਾ ਗਿਆ। ਗੋਲੀ ਲੱਗਣ ਤੋਂ ਬਾਅਦ ਜਿਹੜਾ ਸ਼ਖਸ ਸੀ ਉਹ ਜਿਉਂਦਾ ਸੀ, ਗੋਲੀ ਲੱਗਣ ਤੋਂ ਬਾਅਦ ਸ਼ਖਸ ਜਿਉਂਦਾ ਸੀ, ਪਰ ਉਸ ਨੂੰ ਹਸਪਤਾਲ ਲਿਜਾਣ ਦੇ ਵਿੱਚ ਦੇਰੀ ਕਿਉਂ ਹੋਈ? ਜ਼ਖਮੀ ਨੂੰ ਲਿਜਾਣ ਦੇ ਵਿੱਚ ਕਿੰਨੀ ਦੇਰ 'ਚ ਐਂਬੂਲੈਂਸ ਪਹੁੰਚੀ ਔਰ ਜ਼ਖਮੀ ਨੂੰ ਮੋਹਾਲੀ ਤੋਂ ਪੀਜੀਆਈ ਲਿਜਾਇਆ ਗਿਆ, ਜੋ ਕਿ ਕਾਫੀ ਦੂਰ ਰਸਤਾ ਹੈ, ਕਿ ਤੁਰੰਤ ਨੇੜੇ ਦੇ ਕਿਸੇ ਹਸਪਤਾਲ, ਮੋਹਾਲੀ ਦੇ ਵਿੱਚ ਵੀ ਮਲਟੀ ਸਪੈਸ਼ਲਿਟੀ ਹਸਪੀਟਲ ਨੇ, ਕਿ ਨੇੜੇ ਦੇ ਹਸਪਤਾਲ ਨਹੀਂ ਲਿਜਾਇਆ ਗਿਆ? ਪੀਜੀਆਈ ਦੀ ਥਾਂ ਜੇ ਨੇੜੇ ਦੇ ਹਸਪਤਾਲ ਲੈ ਜਾਂਦੇ ਤਾਂ ਕੀ ਜਾਨ ਬਚ ਸਕਦੀ ਸੀ? ਕੋਰਟ 'ਚ ਦੂਸਰੇ ਲੋਕਾਂ ਦੀ ਹਿਫਾਜ਼ਤ ਦੇ ਲਈ ਪੁਲਿਸ ਨੇ ਕੀ ਐਕਸ਼ਨ ਲਿਆ? ਕਿਉਂਕਿ ਕੋਰਟ ਕੰਪਲੈਕਸ ਜਿਹੜਾ ਹੈ ਉੱਥੇ ਅਸਲਾ ਲੈ ਕੇ ਕਿਵੇਂ ਇੱਕ ਵਿਅਕਤੀ ਜਾ ਸਕਦਾ ਹੈ? ਹਾਲਾਂਕਿ ਚੰਡੀਗੜ੍ਹ ਦੇ ਐਸਐਸਪੀ ਨੇ ਕਿਹਾ ਕਿ ਅਸੀਂ ਇਸ ਦੀ ਜਾਂਚ ਕਰਾਂਗੇ ਕਿ ਕਿਹੜੇ ਗੇਟ ਤੋਂ ਏਆਈਜੀ Malwinder Singh ਸਿੱਧੂ ਦਾਖਲ ਹੋਏ ਸੀ, ਪਰ ਫਿਰ ਵੀ ਜੋ ਹੈ ਉਸ ਦੇ ਵਿੱਚ ਕਿਸ ਦੀ ਕੋਤਾਹੀ ਹੈ ਕਿ ਇੱਕ ਸ਼ਖਸ ਰਿਵਾਲਵਰ ਲੈ ਕੇ ਅੰਦਰ ਚਲਾ ਗਿਆ, ਉਹ ਵੀ ਉਸ ਵੇਲੇ। ਕੋਸ਼ਿਸ਼ ਹੋ ਰਹੀ ਹੈ ਐਸੇ ਵਿੱਚ ਜੇ ਇੱਕ ਸ਼ਖਸ ਉੱਥੇ ਰਿਵਾਲਵਰ ਲੈ ਕੇ ਬੈਠਾ ਹੈ ਪਹਿਲੇ ਹੀ, ਤਾਂ ਫਿਰ ਉਸ ਦੇ ਮਨ ਦੇ ਵਿੱਚ ਕੀ ਕੁਝ ਚੱਲ ਰਿਹਾ ਹੋਏਗਾ, ਇਹ ਵੀ ਸੋਚਣ ਵਾਲੀ ਗੱਲ ਹੈ। ਸੋ Malwinder Singh ਸਿੱਧੂ ਨੇ ਆਪਣੇ ਜਵਾਈ ਹਰਪ੍ਰੀਤ ਸਿੰਘ ਨੂੰ ਗੋਲੀ ਮਾਰੀ ਔਰ 2 ਗੋਲੀਆਂ ਉਸਦੇ ਪੇਟ ਦੇ ਵਿੱਚ ਲੱਗੀਆਂ ਔਰ ਉਸ ਦੀ ਮੌਤ ਹੋ ਗਈ। ਮੌਤ ਤੋਂ ਪਹਿਲਾਂ ਦਾ ਵੀਡੀਓ ਵੀ ਆਇਆ ਸਾਹਮਣੇ, ਉਹ ਵੀਡੀਓ ਅਸੀਂ ਦਿਖਾ ਵੀ ਰਹੇ ਹਾਂ ਜਦੋਂ ਤੋਂ ਇਹ ਘਟਨਾਕ੍ਰਮ ਹੋਇਆ ਕਿ ਉਸ ਵੀਡੀਓ ਦੇ ਵਿੱਚ ਉਸ ਵੇਲੇ ਉਹ ਸ਼ਖਸ ਜਿਉਂਦਾ ਸੀ, ਕਾਫੀ ਦੇਰ ਤੱਕ ਐਂਬੂਲੈਂਸ 'ਚ ਲਿਜਾਣ ਤੱਕ ਚੱਕ ਕੇ ਉਹ ਸ਼ਖਸ ਜਿਉਂਦਾ ਸੀ, ਪਰ ਬਾਅਦ ਦੇ ਵਿੱਚ ਉਸ ਦੀ ਮੌਤ ਹੋ ਗਈ।
ਚੰਡੀਗੜ੍ਹ ਸੈਕਟਰ 43 ਦੇ ਜ਼ਿਲ੍ਹਾ ਅਦਾਲਤ ਵਿੱਚ ਸ਼ਨੀਵਾਰ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਗੋਲੀਆਂ ਦੀ ਸਨਸਨਾਹਟ ਨਾਲ ਕੋਰਟ ਕੰਪਲੈਕਸ ਕੰਬ ਉੱਠਿਆ ਔਰ ਇਹ ਗੋਲੀ ਕਾਂਡ ਵਿੱਚ ਸਸਪੈਂਡਡ ਏਆਈਜੀ ਮਲਵਿੰਦਰ ਸਿੱਧੂ ਨੇ ਆਪਣੇ ਜਵਾਈ ਤੇ ਉੱਤੇ ਗੋਲੀਆਂ ਦਾਗ ਕੇ ਕਤਲ ਕਰਤਾ। ਅਸੀਂ ਇਸ ਸਮੇਂ ਮੌਜੂਦ ਹਾਂ ਸੈਕਟਰ 43 ਕੋਰਟ ਕੰਪਲੈਕਸ ਵਿੱਚ। ਇਹ ਜਿਹੜਾ ਏਰੀਆ ਹੈਗਾ ਕੋਰਟ ਦਾ, ਇਹ ਮੀਡੀਏਸ਼ਨ ਸੈਂਟਰ ਕਿਹਾ ਜਾਂਦਾ ਹੈ, ਲੇਕਿਨ ਸਵਾਲ ਹੈ ਕਿ ਦੋ ਪਰਿਵਾਰਾਂ ਦੇ ਵਿੱਚ ਡਿਸਪਿਊਟ ਸੀਗਾ, ਗੋਲੀਆਂ ਚੱਲ ਪਈ ਔਰ ਇੱਕ ਕਤਲ ਹੋ ਜਾਂਦਾ ਹੈ। ਜਿਹੜਾ ਮ੍ਰਿਤਕ ਹੈ ਉਹ ਏਆਈਜੀ ਮਲਵਿੰਦਰ ਸਿੱਧੂ ਦਾ ਦਮਾਦ ਹੈ, ਜਿਹਦੇ ਨਾਲ ਉਹਨਾਂ ਦਾ ਡਿਸਪਿਊਟ ਸੀਗਾ ਔਰ ਅੱਜ ਮੀਡੀਏਸ਼ਨ ਸੈਂਟਰ ਵਿੱਚੋਂ ਗੱਲਬਾਤ ਕਰਨ ਆਏ ਸੀਗੇ ਔਰ ਉੱਥੋਂ ਫਾਇਰਿੰਗ ਹੋਈ ਹੈ। ਦੋ ਗੋਲੀਆਂ ਜਿਹੜੀਆਂ ਹੈਗੀਆਂ ਮ੍ਰਿਤਕ ਹਰਪ੍ਰੀਤ ਕੇ ਸਿੰਘ ਨੂੰ ਲੱਗੀਆਂ ਨੇ, ਜਿਹੜੇ ਇੰਡੀਅਨ ਅਕਾਊਂਟ ਸਰਵਿਸਿਜ਼ ਸੀਗੇ।
ਸਵਾਲ ਸਭ ਤੋਂ ਵੱਡਾ ਇਹ ਹੈ ਕਿ ਮੇਰੇ ਪਿੱਛੇ ਤੁਸੀਂ ਜਿਹੜਾ ਕਮਰਾ ਦੇਖ ਰਹੇ ਹੋ ਔਰ ਇਹਦੇ 'ਚ ਜਿਹੜੀ ਨੇਮ ਪਲੇਟ ਲੱਗੀ ਹੋਈ ਹੈ, ਇਹ ਹੈ ਜੱਜ ਪਰਮਾਨੈਂਟ ਲੋਕ ਅਦਾਲਤ ਚੰਡੀਗੜ੍ਹ, ਔਰ ਠੀਕ ਇਸ ਦੇ 10 ਕਦਮਾਂ ਤੇ ਦੂਰੀ ਤੇ ਇਹ ਵਾਰਦਾਤ ਹੁੰਦੀ ਹੈ। ਤਾਂ ਕਿਤੇ ਨਾ ਕਿਤੇ ਇੱਕ ਵੱਡਾ ਸਵਾਲ ਇਹ ਹੈ ਕਿ ਕੋਰਟ ਕੰਪਲੈਕਸ ਵਿੱਚ ਮੀਡੀਏਸ਼ਨ ਸੈਂਟਰ ਹੁੰਦਾ ਹੈ ਤੇ ਲੇਕਿਨ ਹਥਿਆਰ ਕਿਵੇਂ ਅੰਦਰ ਆ ਜਾਂਦਾ ਹੈ? 10 ਕਦਮਾਂ ਦੀ ਦੂਰੀ ਤੇ ਉਹ ਜਗ੍ਹਾ ਹੈ ਜਿੱਥੇ ਗੋਲੀਆਂ ਚੱਲੀਆਂ ਨੇ। ਤੁਹਾਨੂੰ ਉਹ ਤਸਵੀਰਾਂ ਦਿਖਾ ਦਈਏ। ਇਹ ਉਹ ਜਗ੍ਹਾ ਹੈ ਜਿੱਥੇ ਕਮਰਾ, ਜਿੱਥੇ ਤੁਸੀਂ ਪੁਲਿਸ ਔਰ ਫੋਰੈਂਸਿਕ ਦੀ ਟੀਮ ਖੜੀ ਨਜ਼ਰ ਆ ਰਹੀ ਹੈ। ਫਿਲਹਾਲ ਇੰਨਾ ਜ਼ਰੂਰ ਹੈ ਕਿ ਇੱਕ ਪਰਿਵਾਰ ਦੇ ਜੀ ਦਾ ਕਤਲ ਹੋਇਆ ਹੈ ਔਰ ਦਿੱਲੀ ਵਿੱਚ ਪੋਸਟਡ ਸੀਗੇ ਹਰਪ੍ਰੀਤ ਕੇ ਸਿੰਘ, ਇੰਡੀਅਨ ਅਕਾਊਂਟ ਸਰਵਿਸਿਜ਼ ਵਿੱਚ ਪੋਸਟਡ ਸੀਗੇ, IAS ਕਿਹਾ ਜਾਂਦਾ ਇੰਡੀਅਨ ਅਕਾਊਂਟ ਸਰਵਿਸਿਜ਼, ਔਰ ਮਾਰਨ ਵਾਲੇ ਸ਼ਖਸ ਰਿਟਾਇਰਡ ਸਸਪੈਂਡਡ AIG Malwinder Sidhu, ਜਿਹੜੇ ਵਿਵਾਦਾਂ ਵਿੱਚ ਰਹੇ ਨੇ, ਉਹਨਾਂ ਦਾ ਵਿਵਾਦਾਂ ਨਾਲ ਕਾਫੀ ਨਾਤਾ ਰਿਹਾ ਹੈ। ਫਿਰ ਤੋਂ ਸਵਾਲ ਵੱਡਾ ਕਿ ਇੱਕ ਪਾਸੇ ਜੱਜਾਂ ਦੇ ਕਮਰੇ ਹੋਣ ਔਰ ਦੂਜੇ ਪਾਸੇ ਫਾਇਰਿੰਗ ਹੋ ਰਹੀ ਹੋਵੇ, ਤਾਂ ਕਿਤੇ ਨਾ ਕਿਤੇ ਜੁਡੀਸ਼ੀਅਲ ਕੰਪਲੈਕਸ ਦੇ ਅੰਦਰ 43 ਸੈਕਟਰ ਜਿਹੜਾ ਜ਼ਿਲ੍ਹਾ ਅਦਾਲਤ ਹੈ, ਉਸ ਦੇ ਅੰਦਰ ਇਹ ਫਾਇਰਿੰਗ ਦੀ ਘਟਨਾ, ਮਰਡਰ ਤਾਂ ਕੀ ਇਨਵੈਸਟੀਗੇਸ਼ਨ ਹੈ ਅਲੱਗ ਪਾਰਟ ਹੈ, ਲੇਕਿਨ ਅੰਦਰ ਹਥਿਆਰ ਕਿਵੇਂ ਆਇਆ, ਇਹ ਵੀ ਇੱਕ ਵੱਡਾ ਸਵਾਲ ਹੈ।
ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ ਅਚਾਨਕ ਗੋਲੀਆਂ ਦੀ ਆਵਾਜ਼ ਦੇ ਨਾਲ ਦਹਿਲ ਉੱਠੀ। ਕੋਰਟ ਕੰਪਲੈਕਸ ਦੇ ਅੰਦਰ ਸ਼ਰੇਆਮ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਸਵਾਲ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਵੀ ਖੜੇ ਹੋਏ। ਇਸ ਪੂਰੀ ਵਾਰਦਾਤ ਨੂੰ ਅੰਜਾਮ ਸਾਬਕਾ AIG Malwinder Singh Sidhu ਨੇ ਦਿੱਤਾ ਹੈ, ਜਿਸ ਨੇ ਆਪਣੇ ਜਵਾਈ ਹਰਪ੍ਰੀਤ ਸਿੰਘ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ। ਤਾਂ ਪੁਲਿਸ ਨੇ ਮੌਕੇ ਤੇ ਹੀ ਮੁਲਜ਼ਮ ਮਲਵਿੰਦਰ ਸਿੱਧੂ ਨੂੰ ਕਾਬੂ ਵੀ ਕਰ ਲਿਆ।
ਜਿਹੜਾ ਮ੍ਰਿਤਕ ਹੈ ਉਹ AIG Malwinder Sidhu ਦਾ ਦਮਾਦ ਹੈ, ਜਿਹਦੇ ਨਾਲ ਉਹਨਾਂ ਦਾ ਡਿਸਪਿਊਟ ਸੀਗਾ ਔਰ ਅੱਜ ਮੀਡੀਏਸ਼ਨ ਸੈਂਟਰ ਵਿੱਚੋਂ ਗੱਲਬਾਤ ਕਰਨ ਆਏ ਸੀਗੇ ਔਰ ਉੱਥੋਂ ਫਾਇਰਿੰਗ ਹੋਈ ਹੈ। ਦੋ ਗੋਲੀਆਂ ਜਿਹੜੀਆਂ ਹੈਗੀਆਂ ਮ੍ਰਿਤਕ ਹਰਪ੍ਰੀਤ ਕੇ ਸਿੰਘ ਨੂੰ ਲੱਗੀਆਂ ਨੇ, ਜਿਹੜੇ ਇੰਡੀਅਨ ਅਕਾਊਂਟ ਸਰਵਿਸਿਜ਼ ਸੀਗੇ। ਸਵਾਲ ਸਭ ਤੋਂ ਵੱਡਾ ਇਹ ਹੈ ਕਿ ਮੇਰੇ ਪਿੱਛੇ ਤੁਸੀਂ ਜਿਹੜਾ ਕਮਰਾ ਦੇਖ ਰਹੇ ਹੋ ਔਰ ਇਹਦੇ 'ਚ ਜਿਹੜੀ ਨੇਮ ਪਲੇਟ ਲੱਗੀ ਹੋਈ ਹੈ, ਇਹ ਹੈ ਜੱਜ ਪਰਮਾਨੈਂਟ ਲੋਕ ਅਦਾਲਤ ਚੰਡੀਗੜ੍ਹ, ਔਰ ਠੀਕ ਇਸ ਦੇ 10 ਕਦਮਾਂ ਤੇ ਦੂਰੀ ਤੇ ਇਹ ਵਾਰਦਾਤ ਹੁੰਦੀ ਹੈ। ਤਾਂ ਕਿਤੇ ਨਾ ਕਿਤੇ ਇੱਕ ਵੱਡਾ ਸਵਾਲ ਇਹ ਹੈ ਕਿ ਕੋਰਟ ਕੰਪਲੈਕਸ ਵਿੱਚ ਹਥਿਆਰ ਕਿਵੇਂ ਅੰਦਰ ਆ ਜਾਂਦਾ ਹੈ?
ਜਾਣਕਾਰੀ ਮੁਤਾਬਕ ਮ੍ਰਿਤਕ Harpreet Singh Indian Civil Account Service ਅਫਸਰ ਸੀ ਤੇ ਕੇਂਦਰੀ ਐਨੀਮਲ ਹਸਬੈਂਡਰੀ ਵਿਭਾਗ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਸਨ। ਦੋਵੇਂ ਧਿਰਾਂ ਦੇ ਵਿਚਕਾਰ ਘਰੇਲੂ ਕਲੇਸ਼ ਚੱਲ ਰਿਹਾ ਸੀ ਤੇ ਦੋਵੇਂ ਧਿਰਾਂ ਝਗੜੇ ਦੇ ਨਿਪਟਾਰੇ ਦੇ ਲਈ ਕੋਰਟ ਦੇ ਵਿੱਚ ਪਹੁੰਚੀਆਂ ਹੋਈਆਂ ਸਨ। ਤਾਂ ਇਸੇ ਦੌਰਾਨ ਦੋਹਾਂ ਧਿਰਾਂ ਦੇ ਵਿੱਚ ਬਹਿਸ ਹੋਈ ਤੇ ਇਸੇ ਮੌਕੇ ਮਲਵਿੰਦਰ ਸਿੱਧੂ ਨੇ ਆਪਣੇ ਜਵਾਈ ਤੇ ਗੋਲੀ ਚਲਾ ਦਿੱਤੀ। ਇਸ ਕਤਲ ਦੇ ਬਾਅਦ ਕੋਰਟ ਕੰਪਲੈਕਸ ਦੇ ਵਿੱਚ ਚੀਕ ਚਿਹਾੜਾ ਮਚ ਗਿਆ।
ਅਲੈਜਡ ਜਿਹੜੇ ਸੀ, ਉਹਨਾਂ ਨੂੰ ਉੱਥੇ ਹੀ ਮੌਕੇ ਤੇ ਐਪਰੀਹੈਂਡ ਕੀਤਾ ਗਿਆ। ਉਹਨਾਂ ਨੂੰ ਪੁਲਿਸ ਕਸਟਡੀ 'ਚ ਲਿੱਤਾ ਗਿਆ ਤੇ ਉਹਨਾਂ ਤੋਂ ਇੱਕ ਵੈਪਨ ਰਿਕਵਰ ਕੀਤਾ ਗਿਆ। ਸੀਨ ਆਫ ਕ੍ਰਾਈਮ ਤੇ ਕੁਝ ਸਪੈਂਟ ਬੁਲੇਟਸ ਤੇ ਕੁਝ ਅਨਫਾਇਰਡ ਬੁਲੇਟਸ ਸਾਨੂੰ ਮਿਲੀਆਂ। ਏਰੀਆ ਸਾਰਾ ਕਾਰਡਨ ਆਫ ਕਰਕੇ Central Forensic Science Laboratory Chandigarh ਦੀ ਟੀਮ ਬੁਲਾ ਲਿੱਤੀ ਗਈ ਹੈ ਤੇ ਸਾਰੇ ਸੀਨ ਆਫ ਕ੍ਰਾਈਮ ਦਾ ਮੁਆਇਨਾ ਚੱਲ ਰਿਹਾ ਹੈ। ਜਿੰਨੇ ਵੀ ਆਈ ਵਿਟਨੈਸਸ ਸੀ, ਉਹਨਾਂ ਨਾਲ ਵੀ ਗੱਲਬਾਤ ਚੱਲ ਰਹੀ ਹੈ ਤੇ ਜੋ ਵੀ ਤਫਤੀਸ਼ 'ਚ ਸਹਿਯੋਗ ਦੇਣ ਸਾਨੂੰ ਆਣਗੇ, ਉਹਨਾਂ ਦੀ ਅਸੀਂ ਸਟੇਟਮੈਂਟ ਲੈ ਕੇ ਕਾਰਵਾਈ ਕਰਾਂਗੇ।
ਜ਼ਿਕਰਯੋਗ ਹੈ ਕਿ ਮਲਵਿੰਦਰ ਸਿੱਧੂ, ਜੋ ਕਿ ਸਾਬਕਾ AIG ਨੇ, ਜਿਸ ਦੇ ਖਿਲਾਫ ਪੰਜਾਬ ਵਿਜੀਲੈਂਸ ਵੀ ਕਾਰਵਾਈ ਕਰ ਚੁੱਕੀ ਹੈ। ਮਲਵਿੰਦਰ ਸਿੱਧੂ ਦੇ ਖਿਲਾਫ 25 ਅਕਤੂਬਰ 2023 ਚ ਮੋਹਾਲੀ ਫੇਜ਼ 8 ਪੁਲਿਸ ਦੇ ਵੱਲੋਂ FIR ਦਰਜ ਕੀਤੀ ਗਈ ਸੀ। ਵਿਜੀਲੈਂਸ ਅਫਸਰ ਦੇ ਨਾਲ ਕੁੱਟਮਾਰ ਦੇ ਇਲਜ਼ਾਮ ਲੱਗੇ ਸਨ। 30 ਅਕਤੂਬਰ 2023 ਚ ਵਿਜੀਲੈਂਸ ਨੇ ਕੇਸ ਦਰਜ ਕੀਤਾ। ਫਿਰੌਤੀ, ਧੋਖਾਧੜੀ ਤੇ ਰਿਸ਼ਵਤ ਲੈਣ ਦਾ ਇਲਜ਼ਾਮ ਲੱਗਿਆ। ਮਲਵਿੰਦਰ ਦੇ ਦੋ ਦੋਸਤਾਂ ਦੇ ਖਿਲਾਫ ਵੀ ਕੇਸ ਦਰਜ ਕੀਤਾ ਗਿਆ। 27 ਜਨਵਰੀ 2024 ਮੋਹਾਲੀ ਫੇਜ਼ 8 ਪੁਲਿਸ ਨੇ ਫਿਰੌਤੀ ਤੇ ਰਿਸ਼ਵਤਖੋਰੀ ਦਾ ਕੇਸ ਦਰਜ ਕੀਤਾ। 25 ਅਪ੍ਰੈਲ 2024 ਮੋਹਾਲੀ ਫੇਜ਼ 1 ਪੁਲਿਸ ਦੇ ਵੱਲੋਂ FIR ਦਰਜ ਕੀਤੀ ਗਈ। ਫਿਰੌਤੀ ਤੇ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਇਹ ਕਾਰਵਾਈ ਕੀਤੀ। ਤਾਂ ਇਸ ਵਾਰਦਾਤ ਦੇ ਦੌਰਾਨ ਸੁਰੱਖਿਆ ਨੂੰ ਲੈ ਕੇ ਵੀ ਸਵਾਲ ਖੜੇ ਹੋਏ ਨੇ ਕਿ ਆਖਰ ਮਲਵਿੰਦਰ ਸਿੱਧੂ ਕਿਵੇਂ ਹਥਿਆਰ ਲੈ ਕੇ ਅੰਦਰ ਚਲਾ ਗਿਆ ਤੇ ਕੋਰਟ ਦੇ ਵਿੱਚ ਸਖਤ ਸੁਰੱਖਿਆ ਹੋਣ ਦੇ ਬਾਵਜੂਦ ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਵਿੱਚ ਕਿਵੇਂ ਕਾਮਯਾਬ ਹੋ ਗਿਆ। ਚੰਡੀਗੜ੍ਹ ਤੋਂ ਉਮੇਸ਼ ਸ਼ਰਮਾ, news18 punjab.
ਤੇ ਹੁਣ ਜ਼ਿਕਰ ਇੱਕ ਹੋਰ ਮਰਡਰ ਦਾ, ਇੱਕ ਹੋਰ ਕਤਲ ਦਾ, ਜੋ ਅੰਮ੍ਰਿਤਸਰ 'ਚ SGPC ਦੇ ਦਫ਼ਤਰ 'ਚ ਹੋਇਆ। SGPC ਕਰਮਚਾਰੀ ਦਰਬਾਰਾ ਸਿੰਘ ਦਾ ਮਰਡਰ ਕਰ ਦਿੱਤਾ ਗਿਆ ਉਸਦੇ ਸਾਥੀ ਕਰਮਚਾਰੀ ਸੁਖਬੀਰ ਸਿੰਘ ਵੱਲੋਂ। ਸੁਖਬੀਰ ਸਿੰਘ ਆਪਣੇ ਦੋ ਸਹਿਯੋਗੀਆਂ ਦੇ ਨਾਲ ਜਾਂ ਆਪਣੇ ਦੋ ਜਾਣਕਾਰਾਂ ਦੇ ਨਾਲ SGPC ਦੇ ਦਫ਼ਤਰ 'ਚ ਆਉਂਦਾ ਹੈ। ਦੁਪਹਿਰ ਦੇ ਸਮੇਂ ਉਸ ਵੇਲੇ ਆਉਂਦਾ ਹੈ ਜਿਸ ਵੇਲੇ ਜ਼ਿਆਦਾਤਰ EMPLOYEE ਜਿਹੜੇ ਨੇ ਉਹ ਲੰਚ ਤੇ ਗਏ ਹੁੰਦੇ ਹੈ ਔਰ ਉਸ ਮੌਕੇ ਤੇ ਉੱਥੇ ਜ਼ਿਆਦਾ ਚਹਿਲ ਪਹਿਲ ਨਹੀਂ ਹੁੰਦੀ। ਤਾਂ SGPC ਦੇ ਦਫ਼ਤਰ ਦੇ ਅੰਦਰ ਸੁਖਬੀਰ ਆਪਣੇ ਦੋ ਸਾਥੀਆਂ ਦੇ ਨਾਲ ਆਉਂਦਾ ਹੈ, ਆ ਕੇ ਦਰਬਾਰਾ ਸਿੰਘ ਦੇ ਨਾਲ ਝਗੜਾ ਕਰਦਾ ਹੈ। ਉਹ ਝਗੜਾ ਇੱਕ ਖੂਨੀ ਝੜਪ ਦੇ ਵਿੱਚ ਤਬਦੀਲ ਹੋ ਜਾਂਦਾ ਹੈ ਔਰ ਸ੍ਰੀ ਸਾਹਿਬ ਨਾਲ ਦਰਬਾਰਾ ਸਿੰਘ ਦੀ ਛਾਤੀ ਤੇ ਦੋ ਵਾਰ ਕੀਤੇ ਜਾਂਦੇ ਨੇ ਔਰ ਇਸ ਵਾਰਦਾਤ ਨੂੰ ਅੰਜਾਮ ਦੇ ਕੇ ਇਸਥੋਂ ਫਰਾਰ। ਹਾਊਸ ਬ੍ਰਾਂਚ ਦਾ ਮੁਲਾਜ਼ਮ ਸੀ, ਹਸਪੀਟਲ ਲਿਜਾਇਆ ਗਿਆ ਸ੍ਰੀ ਗੁਰੂ ਰਾਮਦਾਸ ਹਸਪੀਟਲ ਦੇ ਵਿੱਚ ਔਰ ਉੱਥੇ ਇਲਾਜ ਦੌਰਾਨ ਦਰਬਾਰਾ ਸਿੰਘ ਦੀ ਮੌਤ ਹੋ ਗਈ। ਹਾਲਾਂਕਿ SGPC ਨੇ ਤੁਰੰਤ ਪ੍ਰਭਾਵ ਨਾਲ ਸੁਖਬੀਰ ਸਿੰਘ ਨੂੰ ਨੌਕਰੀ ਤੋਂ ਮੁਅੱਤਲ ਕਰ ਦਿੱਤਾ, ਪਰ ਸੁਖਬੀਰ ਸਿੰਘ ਫਰਾਰ ਹੋ ਪੁਲਿਸ ਉਸ ਦੀ ਝਗੜਾ ਸੀ। ਪਹਿਲਾਂ ਵੀ ਘਰੇ ਝਗੜਾ ਹੋਇਆ ਸੀ ਤੇ ਉਸ ਤੋਂ ਬਾਅਦ ਇਹ ਝਗੜਾ ਦਫ਼ਤਰ ਤੱਕ ਪਹੁੰਚ ਗਿਆ, ਜਿੱਥੇ ਦਰਬਾਰਾ ਸਿੰਘ ਦਾ ਕਤਲ ਕਰ ਦਿੱਤਾ ਗਿਆ।
ਲੰਚ ਟਾਈਮ ਹੋਇਆ ਸੀ ਉਸ ਸਮੇਂ ਉਹ ਵੀ ਸਾਡਾ ਸੁਖਬੀਰ ਸਿੰਘ ਨਾਂ ਦਾ ਕਰਮਚਾਰੀ ਹੈ, ਉਹ ਆਇਆ, ਉਹਦੇ ਨਾਲ ਦੋ ਅਣਜਾਣ ਵਿਅਕਤੀ ਸੀ, ਪਤਾ ਨਹੀਂ ਤੇ ਰਿਸ਼ਤੇਦਾਰ ਸੀ ਜਾਂ ਕੌਣ, ਉਹਦੇ ਬਾਰੇ ਨਹੀਂ ਦੱਸ। ਉਹਨੇ ਕੀਤੇ ਜਿਹੜੇ ਸਿੱਧੇ ਦਿਲ ਤੇ ਲੱਗੇ ਆ। ਫਿਰ ਅਸੀਂ ਇਹਨੂੰ ਤੁਰੰਤ ਹੀ ਇੱਥੇ ਹਸਪਤਾਲ ਲੈਂਦਾ। ਹੁਣ ਇੱਥੇ ਪ੍ਰਸ਼ਾਸਨ ਆ ਗਿਆ, ਪਰ ਸਾਡੇ ਬੰਦੇ ਦੀ ਡੈਥ ਹੋ ਗਈ ਹੈ।
ਇੰਨਾ ਕੀ ਗੁੱਸਾ
ਉਹ ਕੋਈ ਇਹਨਾਂ ਦਾ ਦੱਸਦੇ ਕੋਈ ਘਰੇਲੂ ਕੋਈ ਝਗੜਾ ਸੀ, ਪਰ ਇਹ ਬੰਦਾ ਤੇ ਬਹੁਤ ਭਲਾ ਮਾਨਸ ਹੈ, ਪਰ ਘਰੇਲੂ ਝਗੜਾ ਕਿਸ ਤਰ੍ਹਾਂ ਦਾ ਇਖਤਿਆਰ ਲੈ ਜੇ ਤੇ ਪਤਾ ਨਹੀਂ ਨਾ ਲੱਗਦਾ।
ਅੱਜ ਇੱਕ ਬਹੁਤ ਹੀ ਮਾੜੀ ਘਟਨਾ ਵਾਪਰੀ। ਅਕਾਊਂਟ ਬ੍ਰਾਂਚ ਵਿੱਚ ਦੋ ਮੁਲਾਜ਼ਮ ਆਪਸ ਵਿੱਚ ਝਗੜ ਪਏ, ਜਿਹਦੇ ਨਾਲ ਇੱਕ ਮੁਲਾਜ਼ਮ ਦੇ, ਜਿਹਦਾ ਨਾਮ ਦਰਬਾਰਾ ਸਿੰਘ ਅਕਾਊਂਟਸ ਕਲਰਕ ਆ, ਉਹਦੇ ਕਾਫੀ ਗੰਭੀਰ ਸੱਟ ਲੱਗੀਆਂ। ਅਸੀਂ ਇਹਦੀ ਪੜਤਾਲ ਜਿਹੜੀ ਇਮੀਡੀਏਟਲੀ ਕਹਿ ਚੀਫ ਨੂੰ ਵੀ ਪੜਤਾਲ ਕਰਕੇ ਇਹਦੀ ਰਿਪੋਰਟ ਕੀਤੀ ਜਾਵੇ, ਕਿਉਂਕਿ ਜਿਹੜਾ ਵੀ ਮੁਲਾਜ਼ਮ, ਜਿਹਨੇ ਵੀ ਮੁਲਾਜ਼ਮ ਨੇ ਇਹ ਕਾਰਵਾਈ ਕੀਤੀ ਆ, ਉਹਨਾਂ ਨੂੰ ਅਸੀਂ ਤੁਰੰਤ ਪ੍ਰਭਾਵ ਨਾਲ ਸਸਪੈਂਡ ਕਰ ਰਹੇ ਹਾਂ। ਬਾਕੀ ਜਿਹੜੀ ਵੀ ਪ੍ਰਸ਼ਾਸਨਿਕ ਕਾਰਵਾਈ ਹੋਊਗੀ, ਉਹ ਅਸੀਂ ਪੁਲਿਸ ਨੂੰ ਵੀ ਕੇਸ ਦੇਵਾਂਗੇ ਕਿ ਪੁਲਿਸ ਵੀ ਇਹਦੀ ਕਾਰਵਾਈ ਤਫਤੀਸ਼ ਕਰਕੇ ਕਰੇ। ਇਹੋ ਜਿਹੇ ਮੁਲਾਜ਼ਮ ਤੇ ਕੋਈ ਲਿਹਾਜ਼ ਨਹੀਂ ਕੀਤਾ ਜਾਊਗਾ ਜਿਹੜਾ ਸਾਡੇ ਪ੍ਰਬੰਧ ਨੂੰ ਖਰਾਬ ਕਰਦਾ, ਜਿਹੜਾ ਸਾਡੇ ਪ੍ਰਬੰਧ ਨੂੰ ਵਿਗਾੜ ਰਿਹਾ, ਚਾਹੇ ਕੋਈ ਵੀ ਮੁਲਾਜ਼ਮ ਆ, ਉਹਦੇ 'ਚ ਇੱਕ ਮੁਲਾਜ਼ਮ ਇਨਵੋਲਵ ਆ, ਚਾਹੇ ਦੋ ਜਾਂ ਤਿੰਨ, ਜਿੰਨੇ ਵੀ ਮੁਲਾਜ਼ਮ ਇਨਵੋਲਵ ਹੋਏ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਇੱਕ SGPC ਆਫਿਸ ਤੋਂ ਸਾਨੂੰ ਇਨਫੋਰਮੇਸ਼ਨ ਆਈ ਸੀ ਵੀ ਉਹਨਾਂ ਦੇ ਦੋ ਮੁਲਾਜ਼ਮਾਂ ਦੇ ਵਿੱਚ ਜਿਹੜਾ ਵਾ ਝਗੜਾ ਹੋ ਗਿਆ ਵਾ, ਦਰਬਾਰਾ ਸਿੰਘ ਤੇ ਸੁਖਬੀਰ ਸਿੰਘ ਦੇ ਵਿੱਚ। ਤੇ ਦੌਰਾਨੇ ਝਗੜਾ ਜਿਹੜਾ ਵਾ ਸੁਖਬੀਰ ਸਿੰਘ ਨੇ ਦਰਬਾਰਾ ਸਿੰਘ ਉੱਤੇ ਜਿਹੜਾ ਵਾ ਹਮਲਾ ਕਰਤਾ, ਜਿਹਦੇ ਵਿੱਚ ਉਹ ਜ਼ਖਮੀ ਹੋ ਗਿਆ ਸੀ। ਉਹਨੂੰ ਸ਼੍ਰੀ ਗੁਰੂ ਰਾਮਦਾਸ ਹਸਪੀਟਲ ਦਾਖਲ ਕਰਵਾਇਆ ਗਿਆ ਵਾ। ਲੇਟਰ ਹੁਣ ਸਾਨੂੰ ਫਿਰ ਪਤਾ ਲੱਗਾ ਵੀ ਦੌਰਾਨੇ ਇਲਾਜ ਜਿਹੜੀ ਉਹਦੀ ਡੈਥ ਹੋ ਗਈ ਹੈ।
ਸੋ ਜੋ ਸੁਖਬੀਰ ਸਿੰਘ ਸੀਗੇ, ਉਹ ਹੁਣ ਤੱਕ ਪਤਾ ਲੱਗਾ ਉਹਨਾਂ ਨੂੰ ਇਨਫੋਰਮੇਸ਼ਨ ਕਿ ਕਿੱਥੇ ਨੇ, ਜਾਂ ਉਹਨਾਂ ਦਾ ਇਹ ਪਤਾ ਲੱਗ ਰਿਹਾ ਕਿ ਉਹਨਾਂ ਨੇ ਸੁਸਾਈਡ ਕਰ ਲਿਆ?
ਨਹੀਂ, ਐਸੀ ਹਾਲੇ ਤੱਕ ਸਾਡੇ ਤੱਕ ਨਹੀਂ ਕੋਈ ਇਨਫੋਰਮੇਸ਼ਨ ਪਹੁੰਚੀ ਹੈ ਜੀ। ਤੇ ਜਿਹੜੇ ਮ੍ਰਿਤਕ ਆ ਦਰਬਾਰਾ ਸਿੰਘ, ਉਹਨਾਂ ਦੇ ਵਾਈਫ ਆਏ ਹੋਏ ਆ ਜੀ, ਤੇ ਉਹ ਹਾਲੇ ਥੋੜਾ ਸ਼ੌਕ 'ਚ ਨੇ। ਉਹਨਾਂ ਨਾਲ ਹੀ ਗੱਲਬਾਤ ਕਰ ਰਹੇ ਆ ਪਰਿਵਾਰ ਨਾਲ। ਜਿਹੜੇ ਲੋਕ ਉੱਥੇ ਮੌਜੂਦ ਸੀ ਮੌਕੇ ਤੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਆ। ਫਰਦਰ ਉਹਨਾਂ ਦੇ ਸਾਰਿਆਂ ਦੇ ਬਿਆਨ ਦਰਜ ਕਰਕੇ।
ਤੇ ਹੁਣ ਇੱਕ ਜ਼ਿਕਰ ਕਰਦੇ ਹਾਂ ਤੀਸਰੀ ਵਾਰਦਾਤ ਦਾ। ਤੀਸਰੀ ਵਾਰਦਾਤ ਵੀ ਅੰਮ੍ਰਿਤਸਰ ਦੇ ਵਿੱਚ ਹੋਈ, ਜਿੱਥੇ ਖਾਕੀ ਵੀ ਸੁਰੱਖਿਅਤ ਨਹੀਂ ਦਿਖੀ। ਅੰਮ੍ਰਿਤਸਰ 'ਚ ਵੇਰਕਾ ਪੁਲਿਸ ਥਾਣੇ ਦੀ SHO Amanjot Kaur ਤੇ ਨਸ਼ੇ 'ਚ ਧੁੱਤ ਕੁਝ ਲੋਕਾਂ ਨੇ ਜਾਨਲੇਵਾ ਹਮਲਾ ਕਰਕੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ।
ਪੰਜਾਬ 'ਚ ਬਦਮਾਸ਼ ਬੇਖੌਫ ਨੇ, ਨਾ ਇਹਨਾਂ ਨੂੰ ਖਾਕੀ ਦਾ ਖੌਫ ਹੈ, ਨਾ ਹੀ ਕਾਨੂੰਨ ਦਾ ਡਰ। ਹਾਲਾਤ ਇਹ ਨੇ ਕਿ ਹੁਣ ਖਾਕੀ ਵੀ ਸੁਰੱਖਿਅਤ ਨਹੀਂ ਹੈ। ਯਕੀਨ ਨਹੀਂ ਆਉਂਦਾ ਤਾਂ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਤਾਜ਼ਾ ਮਾਮਲਾ ਹੀ ਦੇਖ ਲਵੋ। ਵੇਰਕਾ ਥਾਣੇ ਦੀ SHO Amanjot Kaur ਤੇ ਨਾਕੇ ਦੌਰਾਨ ਹਮਲਾ ਹੋ ਗਿਆ। ਜਾਣਕਾਰੀ ਮੁਤਾਬਕ ਪੁਲਿਸ ਨੇ ਸ਼ੁੱਕਰਵਾਰ ਰਾਤ ਮੂਦਲ ਪਿੰਡ ਦੇ ਨੇੜੇ ਨਾਕਾ ਲਗਾਇਆ ਹੋਇਆ ਸੀ। ਕੁਝ ਦੂਰੀ ਤੇ ਹੀ ਝਗੜੇ ਦੀ ਖਬਰ ਮਿਲੀ ਤਾਂ SHO ਆਪਣੀ ਟੀਮ ਨਾਲ ਮੌਕੇ ਤੇ ਪਹੁੰਚ ਗਈ। ਇਸ ਦੌਰਾਨ ਕੁਝ ਲੋਕਾਂ ਨੇ ਦਾਤਰ ਨਾਲ ਉਹਨਾਂ ਤੇ ਹਮਲਾ ਕਰ ਦਿੱਤਾ। ਹਮਲੇ 'ਚ SHO ਗੰਭੀਰ ਜ਼ਖਮੀ ਹੋਈ ਹੈ। ਗੰਭੀਰ ਹਾਲਤ 'ਚ ਉਹਨਾਂ ਨੂੰ ਨਿੱਜੀ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ।
SHO ਸਾਹਿਬ ਨੂੰ ਰਿਪੋਰਟ ਆਈ ਸੀ ਕਿ ਮੂਦਲ ਪਿੰਡ ਲੜਾਈ ਹੋਣ ਡਈ ਆ, ਤੇ ਉਹ ਲੜਾਈ ਦੇ ਮਸਲੇ ਦੇ ਵਿੱਚ ਮੂਦਲ ਪਿੰਡ ਗਏ ਸੀ ਤੇ ਉੱਥੋਂ ਉਹਨਾਂ ਨੇ ਕੋਈ ਪੁੱਛਗਿੱਛ ਦੇ ਦੌਰਾਨ ਬੰਦਾ ਫੜਿਆ ਸੀਗਾ ਤੇ ਉਹਨਾਂ ਅੱਗੋਂ ਮੈਂ SHO ਸਾਹਿਬ ਤੇ ਹਮਲਾ ਕਰਤਾ।
ਕਾਫੀ ਸੱਟ ਲੱਗੀ ਹੋਈ ਹੈ, ਹੁਣ ਉਹ ਅਮਨਦੀਪ ਹਸਪਤਾਲ ਐਡਮਿਟ ਨੇ।
ਕਹਿੰਦੇ ਕੰਨ ਵੀ ਲਾਤਾ ਉਹਨਾਂ ਨੇ, ਕੰਨ ਲਾਇਆ।
ਨਹੀਂ, ਇਦਾਂ ਦੀ ਨਹੀਂ ਕੋਈ ਗੱਲ।
ਸਿਰ ਤੇ ਸੱਟਾਂ?
ਹਾਂਜੀ, ਸਿਰ ਤੇ ਸੱਟ ਲੱਗੀ।
ਮੈਮ ਕਿਹੜੀ ਜਗ੍ਹਾ ਰੇਡ ਕਰਨ ਗਏ ਸੀ ਤੇ ਕਿਉਂ ਕਰਨ ਗਏ ਸੀ, ਕੀ ਹੋ ਕੇ ਰਿਹਾ ਸੀ ਉਸ ਜਗ੍ਹਾ ਤੇ?
ਸਰ, ਰੇਡ ਕਰਨੀ ਗਏ, ਲੜਾਈ ਝਗੜਾ ਹੋਇਆ ਸੀ, ਉਹਦੇ ਸਬੰਧ 'ਚ ਇਤਲਾਹ ਆਈ ਸੀ ਤੇ ਉਹ ਮਤਲਬ ਉੱਥੇ ਉਹਦੇ ਸਬੰਧ 'ਚ ਗਏ ਸੀ।
ਫੋਨ ਆਇਆ।
ਐਸਐਚਓ ਨਾਕੇ ਤੇ ਮੌਜੂਦ ਸਨ। ਨਾਕੇ ਤੋਂ ਥੋੜੀ ਦੂਰੀ ਤੇ ਹੀ ਕੁਝ ਲੋਕਾਂ 'ਚ ਝਗੜੇ ਦੀ ਖਬਰ ਮਿਲੀ। ਜਦੋਂ ਐਸਐਚਓ ਮੌਕੇ ਤੇ ਪਹੁੰਚੇ ਤਾਂ ਨਸ਼ੇ 'ਚ ਧੁੱਤ ਲੋਕਾਂ ਨੇ ਉਹਨਾਂ ਤੇ ਹਮਲਾ ਕਰ ਦਿੱਤਾ। ਹਮਲਾ ਕਰਨ ਵਾਲੇ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ, news18 punjab.
ਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅੰਮ੍ਰਿਤਸਰ ਦੇ ਨਿੱਜੀ ਹਸਪਤਾਲ ਪਹੁੰਚੇ। ਹਸਪਤਾਲ ਜਾ ਕੇ ਉਹਨਾਂ ਨੇ ਐਸਐਚਓ ਅਮਨਜੋਤ ਕੌਰ ਦੇ ਨਾਲ ਮੁਲਾਕਾਤ ਕੀਤੀ, ਉਹਨਾਂ ਦਾ ਹਾਲ ਚਾਲ ਜਾਣਿਆ ਅਤੇ ਉਹਨਾਂ ਨੂੰ ਸਨਮਾਨਿਤ ਕਰਦੇ ਹੋਏ 51,000 ਰੁਪਏ ਦੀ ਨਗਦ ਰਾਸ਼ੀ ਭੇਂਟ ਕੀਤੀ। ਇਸ ਮੌਕੇ ਉਹਨਾਂ ਕਿਹਾ ਕਿ ਸਰਕਾਰ ਵੱਲੋਂ ਵੀ ਅਮਨਜੋਤ ਕੌਰ ਨੂੰ 15 ਅਗਸਤ ਨੂੰ ਸਨਮਾਨਿਤ ਕੀਤਾ ਜਾਏਗਾ। ਉਹਨਾਂ ਕਿਹਾ ਕਿ ਸ਼ਰਾਰਤੀ ਅਨਸਰਾਂ ਦਾ ਟਾਕਰਾ ਕਰਕੇ ਉਹਨਾਂ ਨੇ ਬਹਾਦਰੀ ਵਾਲਾ ਕੰਮ ਕੀਤਾ।
ਥਾਣੇ ਦੇ ਵਿੱਚ ਸਾਡੀ ਐਸਐਚਓ ਬਹੁਤ ਬਹਾਦਰ ਐਸਐਚਓ ਆ ਅਮਨਜੋਤ। ਉਹਦਾ ਰਿਕਾਰਡ ਜਿਹੜਾ, ਉਹਦਾ ਕੰਮ ਜਿਹੜਾ, ਉਹ ਬੜਾ ਬਹਾਦਰੀ ਨਾਲ ਆਪਣੀ ਜੌਬ ਕਰਦੀ ਹੈ ਔਰ ਰਾਤੀ ਵੀ ਉਹ ਬਹਾਦਰੀ ਨਾਲ ਆਪਣੀ ਡਿਊਟੀ ਜਿਹੜੀ ਨਿਭਾ ਰਹੀ ਸੀਗੀ। ਤੇ ਵੇਰਕੇ ਦੇ ਅੱਗੇ ਇੱਕ ਮੂਧਲ ਪਿੰਡ ਹੈ, ਉੱਥੇ ਸ਼ਰਾਬ ਦੇ ਅਹਾਤੇ ਦੇ ਬਾਅਦ ਕੁਝ ਬੰਦਿਆਂ ਦਾ ਝਗੜਾ ਹੋ ਗਿਆ ਆਪੋ ਵਿੱਚ। ਜਦੋਂ ਇਹਨਾਂ ਨੂੰ ਪਤਾ ਲੱਗਾ ਤੇ ਰਾਤ ਉਸੇ ਵੇਲੇ ਮੌਕੇ ਤੇ ਚਲੇ ਗਏ। ਜਦੋਂ ਮੌਕੇ ਤੇ ਗਏ ਤੇ ਉਹ ਬੰਦੇ ਜ਼ਿਆਦੇ ਸੀਗੇ, ਉਹ ਇਹਨਾਂ ਦੇ ਗਲ ਪਏ। ਔਰ ਮੈਨੂੰ ਮਾਣ ਹੈ ਇਸ ਗੱਲ ਦਾ ਪੰਜਾਬ ਦੀਆਂ ਧੀਆਂ ਤੇ, ਪੰਜਾਬ ਦੀਆਂ ਧੀਆਂ ਇਦਾਂ ਦੀਆਂ ਹੋਣੀਆਂ ਚਾਹੀਦੀਆਂ ਜਿੱਦਾਂ ਦੀ ਅਮਨਜੋਤ ਹੈ। ਮੈਨੂੰ ਉਹਨੇ ਦੱਸਿਆ ਕਿ ਉਹ ਕਿੰਨਾ ਚਿਰ ਗੁੰਡਿਆਂ ਦੇ ਨਾਲ ਜਿਹੜੀ ਉਹ ਘੁਲਦੀ ਰਹੀ ਹੈ। ਸਾਡੇ ਕਿਸੇ ਮੁਲਾਜ਼ਮ ਤੇ, ਖਾਸ ਤੌਰ ਤੇ ਸਾਡੀ ਜਿਹੜੀ ਧੀ ਪੁਲਿਸ ਦੇ ਜੌਬ ਕਰਦੀ ਹੈ, ਜੇ ਉਹਦੇ ਵੱਲ ਕੋਈ ਉਹਨੂੰ ਆਂਚ ਆਉਂਦੀ ਹੈ ਤੇ ਅਸੀਂ ਉਹਦੇ ਨਾਲ ਚਟਾਨ ਦੀ ਤਰ੍ਹਾਂ ਜਿਹੜੇ ਖੜੇ ਆ। ਔਰ ਮੈਂ ਉਹਦਾ ਸਨਮਾਨ ਵੀ ਕਰਕੇ ਆਇਆ ਸ਼ਾਲ ਦੇ ਨਾਲ ਔਰ ਇੱਕ ਪ੍ਰਸ਼ੰਸਾ ਪੱਤਰ ਦੇ ਕੇ ਆਇਆ ਔਰ ਸੀਪੀ ਸਾਹਿਬ ਨੂੰ ਕਿਹਾ ਕਿ ਇਹਨਾਂ ਦਾ ਬਹਾਦਰੀ ਦਾ ਜਿਹੜਾ ਇਨਾਮ ਹੈ, ਬਹਾਦਰੀ ਦਾ ਪੁਰਸਕਾਰ ਜਿਹੜਾ, ਉਹ ਵੀ ਜਿਹੜਾ ਉਹ ਪੰਜਾਬ ਸਰਕਾਰ ਨੂੰ ਲਿਖਿਆ ਜਾਵੇ ਔਰ 15 ਅਗਸਤ ਤੇ ਅਮਨਜੋਤ ਦਾ ਜਿਹੜਾ ਸਨਮਾਨ ਕੀਤਾ ਜਾਵੇ।
ਤੇ ਜ਼ਿਕਰ ਹੈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ, ਜੋ ਪੈਰਿਸ ਓਲੰਪਿਕਸ ਦੇ ਵਿੱਚ ਭਾਰਤ ਦਾ ਹਾਕੀ ਮੈਚ ਵੇਖਣ ਨਹੀਂ ਜਾ ਸਕੇ, ਕਿਉਂਕਿ ਸੀਐਮ ਨੂੰ ਪੈਰਿਸ ਯਾਤਰਾ ਦੇ ਲਈ ਵਿਦੇਸ਼ ਮੰਤਰਾਲੇ ਤੋਂ ਮਨਜ਼ੂਰੀ ਨਹੀਂ ਮਿਲੀ ਤੇ ਇਸ ਮੁੱਦੇ ਤੇ ਹੁਣ ਸਿਆਸਤ ਵੀ ਕਾਫੀ ਗਰਮਾ ਰਹੀ।
ਮੁੱਖ ਮੰਤਰੀ ਭਗਵੰਤ ਮਾਨ ਪੈਰਿਸ ਓਲੰਪਿਕ ਦੇ ਲਈ ਉਡਾਣ ਨਹੀਂ ਭਰ ਸਕੇ। ਕੇਂਦਰ ਸਰਕਾਰ ਨੇ ਸੀਐਮ ਨੂੰ ਪੈਰਿਸ ਯਾਤਰਾ ਤੇ ਜਾਣ ਦੇ ਲਈ ਮਨਜ਼ੂਰੀ ਨਹੀਂ ਦਿੱਤੀ। ਵਿਦੇਸ਼ ਮੰਤਰਾਲੇ ਨੇ ਸੀਐਮ ਨੂੰ ਪੈਰਿਸ ਯਾਤਰਾ ਦੇ ਲਈ ਮਨਜ਼ੂਰੀ ਦੇਣ ਤੋਂ ਸਾਫ਼ ਇਨਕਾਰ ਕਰ ਦਿੱਤਾ, ਜਿਸ ਦੇ ਪਿੱਛੇ ਸੁਰੱਖਿਆ ਕਾਰਨਾਂ ਦਾ ਹਵਾਲਾ ਦਿੱਤਾ ਜਾ ਰਿਹਾ ਹੈ। ਦਰਅਸਲ ਸੀਐਮ ਸ਼ਨੀਵਾਰ ਰਾਤ ਨੂੰ ਹੀ ਓਲੰਪਿਕ ਦੇ ਵਿੱਚ ਹਾਕੀ ਟੀਮ ਦਾ ਉਤਸ਼ਾਹ ਵਧਾਉਣ ਦੇ ਲਈ ਪੈਰਿਸ ਜਾਣਾ ਚਾਹੁੰਦੇ ਸਨ, ਪਰ ਜ਼ੈਡ ਸ਼੍ਰੇਣੀ ਦੀ ਸੁਰੱਖਿਆ ਹੋਣ ਦੇ ਕਾਰਨ ਮੁੱਖ ਮੰਤਰੀ ਨੂੰ ਆਪਣੇ ਦੌਰਿਆਂ ਦੇ ਲਈ ਕੇਂਦਰ ਸਰਕਾਰ ਤੋਂ ਮਨਜ਼ੂਰੀ ਲੈਣੀ ਪੈਂਦੀ ਹੈ, ਜੋ ਉਹਨਾਂ ਨੂੰ ਪੈਰਿਸ ਯਾਤਰਾ ਲਈ ਨਹੀਂ ਮਿਲੀ। ਜਦੋਂ ਸੀਐਮ ਨੂੰ ਪੈਰਿਸ ਜਾਣ ਦੀ ਇਜਾਜ਼ਤ ਨਹੀਂ ਮਿਲੀ ਤਾਂ ਉਹਨਾਂ ਪੰਜਾਬ ਤੋਂ ਹੀ ਹਾਕੀ ਟੀਮ ਦੇ ਖਿਡਾਰੀਆਂ ਨੂੰ ਸ਼ੁਭ ਕਾਮਨਾਵਾਂ ਭੇਜੀਆਂ। ਸੀਐਮ ਨੇ ਭਾਰਤੀ ਹਾਕੀ ਟੀਮ ਦੇ ਕਪਤਾਨ ਹਰਮਨਪ੍ਰੀਤ ਸਿੰਘ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਤੇ ਕਿਹਾ ਕਿ ਤੁਸੀਂ ਗੋਲਡ ਜਿੱਤ ਕੇ ਲਿਆਓ, ਅਸੀਂ ਤੁਹਾਨੂੰ ਏਅਰਪੋਰਟ ਤੇ ਲੈਣ ਆਵਾਂਗੇ।
ਮੈਂ ਵੀ ਆਉਣਾ ਸੀ ਤੁਹਾਡੀਆਂ ਵਧਾਉਣ, ਤੁਹਾਡੀਆਂ ਇੱਛਾਵਾਂ ਤੇ ਤੁਹਾਡੇ ਹੌਸਲੇ ਵਧਾਉਣ, ਪਰ ਮੈਨੂੰ ਆਉਣ ਨਹੀਂ ਦਿੱਤਾ, ਪੋਲੀਟੀਕਲ ਕਲੀਅਰੈਂਸ ਨਹੀਂ ਦਿੱਤੀ। ਅੱਜ ਰਾਤ ਨੂੰ ਆਉਣਾ ਸੀ ਅਸੀਂ, ਤਾਂ ਕਿ ਕੱਲ ਵਾਲੇ ਕੁਆਟਰ ਫਾਈਨਲ ਤੋਂ ਅਸੀਂ ਦੇਖ ਸਕਦੇ, ਤੁਹਾਡੇ ਨਾਲ ਰਹਿੰਦੇ, ਪਰ ਸੈਂਟਰ ਸਰਕਾਰ ਕਹਿੰਦੀ ਨਹੀਂ ਜਾ ਸਕਦੇ ਤੁਸੀਂ, ਤੋ ਤੁਹਾਡੇ ਕੋਲੇ ਪਹੁੰਚ ਨਹੀਂ ਸਕੂੰਗਾ ਮੈਂ। ਪਰ ਅਸੀਂ ਨਾਲ ਆ ਇੱਥੇ, ਇੱਕ ਇੱਕ ਮਿੰਟ, ਇੱਕ ਇੱਕ ਸਕਿੰਟ ਅਸੀਂ ਗੇਮ ਜਿਹੜੀ ਆ ਉਹ ਲਾਈਵ ਦੇਖਦੇ ਹਾਂ ਤੇ ਹਮੇਸ਼ਾ ਨਾਲ ਆ। ਕੱਲ ਵਾਲਾ ਕੁਆਟਰ ਫਾਈਨਲ ਜਿਹੜਾ, ਉਹਦੇ ਵਾਸਤੇ ਬਹੁਤ ਬਹੁਤ ਪਹਿਲਾਂ ਹੀ ਸ਼ੁਭਕਾਮਨਾਵਾਂ ਔਰ ਦਿਲ ਲਾ ਕੇ।
ਮੁੱਖ ਮੰਤਰੀ ਨੂੰ ਜਦੋਂ ਪੈਰਿਸ ਜਾਣ ਦੀ ਇਜਾਜ਼ਤ ਨਹੀਂ ਮਿਲੀ ਤਾਂ ਇਸ ਨੂੰ ਲੈ ਕੇ ਸਿਆਸਤ ਵੀ ਭਖ ਗਈ ਹੈ। ਆਮ ਆਦਮੀ ਪਾਰਟੀ ਤੇ ਭਾਜਪਾ ਆਹਮੋ ਸਾਹਮਣੇ ਹੈ।
ਸਾਡੇ ਦੇਸ਼ ਦੇ ਜਿਹੜੇ ਨੌਜਵਾਨ ਨੇ, ਸਾਡੇ ਦੇਸ਼ ਦਾ ਤਾਜ ਨੇ, ਉਹਨਾਂ ਨੇ ਕੋਈ ਚੰਗਾ ਕੰਮ ਕੀਤਾ, ਉਹਨਾਂ ਨੇ ਚੰਗੀ ਜਿਹੜੀ ਉਪਲਬਧੀ ਹਾਸਲ ਕੀਤੀ ਆ, ਤਾਂ ਉਹਨਾਂ ਦਾ ਹੌਸਲਾ ਵਧਾਉਣ ਵਾਸਤੇ ਮੁੱਖ ਮੰਤਰੀ ਸਾਹਿਬ ਜਾ ਰਹੇ ਸੀ। ਮੈਨੂੰ ਲੱਗਦਾ ਉਹਨਾਂ ਨੂੰ ਰੋਕਣਾ ਨਹੀਂ ਚਾਹੀਦਾ ਸੀ, ਜਾਣ ਦੇਣਾ ਚਾਹੀਦਾ ਸੀ।
ਨੂੰ ਕਲੀਅਰੈਂਸ ਕਿਉਂ ਨਹੀਂ ਮਿਲੀ, ਇਹਦਾ ਜਿਹੜਾ ਅਸਲੀ ਰੀਜ਼ਨ ਹੈ ਉਹ ਤਾਂ ਉਸ MEA ਦੇ ਜਿਹੜਾ ਜਵਾਬ ਆਇਆ ਹੈ ਇਹਨਾਂ ਨੂੰ ਉਸ 'ਚ ਲਿਖਿਆ ਹੋਣਾ। ਮੇਰੀ ਬੇਨਤੀ ਹੈ ਭਗਵੰਤ ਮਾਨ ਸਾਹਿਬ ਨੂੰ, ਬੇਨਤੀ ਕੀ ਆਮ ਆਦਮੀ ਪਾਰਟੀ ਨੂੰ ਚੈਲੰਜ ਹੀ ਹੈ, ਕਿਉਂਕਿ ਆਮ ਆਦਮੀ ਪਾਰਟੀ ਨੇ ਰੋਂਦੂ ਬੱਚੇ ਮੈਂ ਕਰਾਈਂਗ ਬੇਬੀ ਨੂੰ ਸ਼ੋਰ ਪਾਣਾ ਸ਼ੁਰੂ ਕਰਤਾ। ਇਹ ਇਹਦੀ ਚਿੱਠੀ ਕਿਉਂ ਨਹੀਂ ਜਨਤਕ ਕਰਦੇ? ਕਰਨ ਨਾ ਜਨਤਕ, ਕੀ ਕਾਰਨ ਲਿਖ ਕੇ ਭੇਜਿਆ ਕੇਂਦਰ ਸਰਕਾਰ ਨੇ?
ਇਸ ਪੂਰੇ ਮਾਮਲੇ ਤੇ ਕਾਂਗਰਸ ਨੇ ਵੀ ਕੇਂਦਰ ਸਰਕਾਰ ਨੂੰ ਨਿਸ਼ਾਨੇ ਤੇ ਲਿਆ। ਪ੍ਰਤਾਪ ਸਿੰਘ ਬਾਜਵਾ ਨੇ ਟਵੀਟ ਕੀਤਾ ਹੈ ਕਿ ਕੇਂਦਰ ਸਰਕਾਰ ਦੇ ਵੱਲੋਂ ਪੰਜਾਬ ਦੇ ਸੀਐਮ ਨੂੰ ਭਾਰਤੀ ਹਾਕੀ ਟੀਮ ਦਾ ਸਮਰਥਨ ਕਰਨ ਦੇ ਲਈ ਪੈਰਿਸ ਓਲੰਪਿਕ ਦੇ ਵਿੱਚ ਜਾਣ ਦੀ ਇਜਾਜ਼ਤ ਦੇਣ ਤੋਂ ਇਨਕਾਰ ਕਰਨਾ ਨਿਰਾਸ਼ਾਜਨਕ ਹੈ। ਮਾਨ ਦੀਆਂ ਪਿਛਲੀਆਂ ਦੁਰਘਟਨਾਵਾਂ, ਜਰਮਨੀ ਦੇ ਵਿੱਚ ਫਲਾਈਟ ਛੁੱਟਣ ਅਤੇ BMW plant ਦੇ ਫਰਜ਼ੀ ਦਾਅਵੇ ਤੋਂ ਬਾਅਦ ਇਹ ਫੈਸਲਾ ਗੰਭੀਰ ਸਵਾਲ ਖੜੇ ਕਰਦਾ ਹੈ। ਕੀ ਕੇਂਦਰ ਸਰਕਾਰ ਸੰਭਾਵੀ ਅੰਤਰਰਾਸ਼ਟਰੀ ਗਲਤੀਆਂ ਤੋਂ ਡਰਦੀ ਹੈ ਜਾਂ ਟੀਮ ਇੰਡੀਆ ਨੂੰ ਸਮਰਥਨ ਦੇਣ ਦੇ ਮੁੱਖ ਮੰਤਰੀ ਦੇ ਅਧਿਕਾਰ ਦੇ ਵਿੱਚ ਰੁਕਾਵਟ ਪਾ ਰਹੀ ਹੈ? ਸਿਆਸੀ ਵਿਰੋਧੀਆਂ ਨੂੰ ਲੋਕ ਸੇਵਾ ਦੇ ਵਿੱਚ ਭਾਈਵਾਲ ਵਜੋਂ ਕੰਮ ਕਰਨਾ ਚਾਹੀਦਾ ਹੈ, ਦੁਸ਼ਮਣਾਂ ਵਾਂਗ ਨਹੀਂ।
ਮੁੱਖ ਮੰਤਰੀ ਭਗਵੰਤ ਮਾਨ ਹੀ ਨਹੀਂ, ਬਲਕਿ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਵੀ ਅਮਰੀਕਾ ਜਾਣ ਦੀ ਇਜਾਜ਼ਤ ਨਹੀਂ ਮਿਲੀ, ਜਿੱਥੇ ਉਹ ਕਿਸੇ ਕਾਨਫਰੰਸ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਸਨ।
ਕੋਈ ਫੈਕਟ ਨਹੀਂ, ਕੋਈ ਹਵਾਲਾ ਨਹੀਂ ਦਿੱਤਾ, ਸਿੱਧਾ ਕਹਿਤਾ ਜੀ ਨੋ ਪੋਲੀਟੀਕਲ ਕਲੀਅਰੈਂਸ, ਬਸ। ਕਮਾਲ ਦੀ ਗੱਲ ਹੈ ਜੀ। ਇਹ ਮੈਨੂੰ ਤਾਂ ਇਹ ਲੱਗਦਾ ਵੀ ਜਿਹੜੇ ਇੰਡੀਆ ਬਲਾਕ ਦੀਆਂ ਸਰਕਾਰਾਂ ਜਿੱਥੇ ਉੱਥੋਂ ਵਾਲੇ ਮਾਨਯੋਗ ਸਪੀਕਰ ਸਾਹਿਬਾਨਾਂ ਨੇ ਰੋਕਿਆ, ਇਹ ਲੱਗਦਾ ਦੇਖਣ ਨੂੰ ਪਹਿਲੀ ਨਜ਼ਰੇ, ਬਾਕੀ ਉਹ ਉੱਤਰ ਦੇਣਗੇ ਕੀ ਆ। ਤੇ ਦੇਖੋ, ਇਹ ਅਸੀਂ ਸਾਡੇ ਜਿਹੜੇ ਪੈਟਰਨ ਆ, ਉਹ ਮਾਨਯੋਗ ਸਪੀਕਰ ਲੋਕ ਸਭਾ ਸ਼੍ਰੀ ਓਮ ਬਿਰਲਾ ਜੀ ਹੈ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਉਹ ਸਾਡੀ ਮੀਟਿੰਗਸ ਵੀ ਹੁੰਦੀਆਂ ਰਹਿੰਦੀਆਂ, ਉੱਥੇ ਵੀ ਗੱਲ ਉਠਾਵਾਂਗੇ। ਇਹ ਤਾਂ ਬੜਾ ਮਤਲਬ ਮੰਦਭਾਗਾ, ਤੁਸੀਂ ਇਸ ਤਰ੍ਹਾਂ ਥੋੜੀ ਤੁਸੀਂ ਰੋਕ ਸਕਦੇ ਕਿਸੇ ਨੂੰ।
ਦੱਸ ਦਈਏ ਕਿ ਇਸ ਵੇਲੇ ਪੈਰਿਸ ਦੇ ਵਿੱਚ ਖੇਡਣਗੇ 22 ਖਿਡਾਰੀਆਂ ਦੇ ਵਿੱਚੋਂ ਘੱਟੋ ਘੱਟ 19 ਪੰਜਾਬ ਦੇ ਹਨ ਤੇ ਐਤਵਾਰ ਨੂੰ ਭਾਰਤੀ ਹਾਕੀ ਟੀਮ ਦਾ ਬ੍ਰਿਟੇਨ ਦੀ ਟੀਮ ਦੇ ਨਾਲ ਕੁਆਟਰ ਫਾਈਨਲ ਦਾ ਮੁਕਾਬਲਾ ਹੈ। Bureau report, news 18 Punjab.
इस न्यूज हेडलाइंस के प्रायोजक
Aerotro Homes near Mohali Airport. Call 92074 92074.
इस न्यूज हेडलाइंस के प्रायोजक।
Aerotro Homes near Mohali Airport. Call 92074 92074.